ਤਰ੍ਹਾਂ ਮੇਰੀ ਕੁੜੀ ਮਾਰੀ ਹੈ ਨਾ, ਇਸ ਤਰ੍ਹਾਂ ਇਹਨਾਂ ਨੂੰ ਅੰਦਰ ਕਰਕੇ ਇਹਨਾਂ ਨੂੰ ਛੱਡਣਾ ਨਹੀਂ, ਭਾਵੇਂ ਇਹ ਨੋਟ ਚਾੜਨ ਤੁਹਾਡੇ ਅੱਗੇ, ਭਾਵੇਂ ਜੋ ਮਰਜ਼ੀ ਚਾੜਨ, ਇਹਨਾਂ ਨੂੰ ਛੱਡਣਾ ਨਹੀਂ ਹੈ ਬਸ ਮੇਰੀ।
ਸੱਸ, ਉਹਦਾ ਜੇਠ, ਉਹਦੀ ਜਠਾਣੀ, ਇਹ ਤਿੰਨੇ ਆਰਾਮ ਨਾਲ ਬਹਿ ਕੇ ਚਾਹ ਪਾਣੀ ਪੀਣ ਡੇ, ਨਾ ਕਿਸੇ ਨੂੰ ਦੱਸੇ ਦਾ ਹੀ ਤੇ ਨਾ ਕੋਈ ਕੁਛ ਹੀ। ਅੱਧਾ ਹੀ ਆਰਾਮ ਨਾਲ ਬੈਠੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਦੀ।
ਆਪਣੀ ਸੱਸ, ਪਤੀ ਅਤੇ ਜੇਠ ਜਠਾਣੀ ਦੇ ਨਾਲ ਰਹਿੰਦੀ ਇਹ ਔਰਤ, ਜੋ ਕਿ ਪੇਸ਼ੇ ਤੋਂ ਇੱਕ ਅਧਿਆਪਿਕਾ ਸੀ, ਸਕੂਲਾਂ ਦੇ ਵਿੱਚ ਉਹ ਹੁਣ ਤੱਕ ਕਈ ਸਕੂਲਾਂ ਦੇ ਵਿੱਚੋਂ ਪੜ੍ਹਾ ਚੁੱਕੀ ਸੀ। ਮਾਂ ਦੱਸਦੀ ਹੈ ਕਿ ਉਸ ਦੀ ਧੀ ਹੋਣਹਾਰ ਅਤੇ ਸਮਝਦਾਰ ਸੀ। ਬੀਤੇ ਦਿਨੀ ਉਸ ਦੀ ਐਨਵਰਸਰੀ ਦਾ ਦਿਨ ਸੀ। ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੋਣਾ ਚਾਹੀਦਾ ਸੀ, ਪਰ ਇਸ ਦੇ ਉਲਟ ਕੁੜੀ ਦੇ ਸਹੁਰੇ ਘਰ ਦੇ ਵਿੱਚੋਂ ਫੋਨ ਆਉਂਦਾ ਹੈ ਪੇਕੇ ਘਰ ਦੇ ਵਿੱਚ ਕਿ ਤੁਹਾਡੀ ਕੁੜੀ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਜਦੋਂ ਪੇਕਾ ਪਰਿਵਾਰ, ਇਸ ਦੇ ਵਿੱਚ ਮਾਂ ਤੇ ਭਰਾ ਜਾ ਕੇ ਦੇਖਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਸੱਸ, ਜੇਠ, ਜਠਾਣੀ ਆਰਾਮ ਨਾਲ ਬੈਠੇ ਚਾਹ ਪੀ ਰਹੇ ਨੇ ਅਤੇ ਉੱਪਰਲੇ ਕਮਰੇ ਦੇ ਵਿੱਚ ਉਹਨਾਂ ਦੀ ਧੀ ਦੀ ਮ੍ਰਿਤਕ ਦੇਹ ਪਈ ਹੈ। ਇਹ ਦੇਖਣ ਤੋਂ ਬਾਅਦ ਪਰਿਵਾਰ ਦਾ ਖੂਨ ਖੌਲ ਉੱਠਿਆ ਕਿ ਆਖਿਰਕਾਰ ਇਹ ਕਿਹੋ ਜਿਹੇ ਲੋਕ ਨੇ ਕਿ ਆਪਣੇ ਘਰ ਦੇ ਵਿੱਚ ਇੰਨੀ ਵੱਡੀ ਘਟਨਾ ਹੋਣ ਤੋਂ ਬਾਅਦ ਵੀ ਆਰਾਮ ਨਾਲ ਬੈਠੇ ਨੇ। ਸਭ ਕੁਝ ਸ਼ੱਕੀ ਜਾਪਣ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ, ਜਿਸ ਤੋਂ ਬਾਅਦ ਸੱਸ, ਜੇਠ ਅਤੇ ਜਠਾਣੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਪੁਲਿਸ ਦੇ ਵੱਲੋਂ ਤਫਤੀਸ਼ ਜਾਰੀ ਹੈ, ਪਰ ਇਸ ਤੋਂ ਪਹਿਲਾਂ ਪਰਿਵਾਰਕ ਮੈਂਬਰ ਹੁਣ ਕਿਹੜੀਆਂ ਗੱਲਾਂ ਦੇ ਖੁਲਾਸੇ ਕਰ ਰਹੇ ਨੇ, ਉਹਨਾਂ ਦੇ ਮੂੰਹੋਂ ਜਾਣ ਲੈਂਦੇ ਹਾਂ। ਦੱਸ ਦਈਏ ਕਿ ਇਹ ਖਬਰ ਪਠਾਨਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਵਿਆਹੁਤਾ ਔਰਤ ਦੀ ਜਾਨ ਉਸਦੇ ਸਹੁਰੇ ਘਰ ਦੇ ਵਿੱਚ ਗਈ ਹੈ। ਮਾਸੂਮ ਬੱਚੇ ਆਪਣੀ ਮਾਂ ਤੋਂ ਬਿਨਾਂ ਕਿੰਜ ਜੀਣਗੇ, ਇਹ ਸੋਚ ਕੇ ਹੀ ਦੁੱਖ ਹੁੰਦਾ ਹੈ। ਪਰ ਇਹ ਜ਼ਾਲਿਮ ਸਹੁਰਾ ਪਰਿਵਾਰ ਆਖਿਆ ਜਾ ਰਿਹਾ ਹੈ ਪੇਕਿਆਂ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਧੀ ਨੂੰ ਇਸ ਹਾਲਤ ਦੇ ਵਿੱਚ ਉੱਪਰਲੇ ਕਮਰੇ ਦੇ ਵਿੱਚ ਸੁੱਟਿਆ ਪਿਆ ਸੀ ਅਤੇ ਆਪ ਉਹ ਆਰਾਮ ਨਾਲ ਬੈਠੇ ਚਾਹ ਪੀ ਰਹੇ ਸੀ। ਇਸ ਗੱਲ ਦੇ ਬਾਰੇ ਜਾਣਕਾਰੀ ਅਤੇ ਇਹ ਵੱਡੇ ਇਲਜ਼ਾਮ ਕੁੜੀ ਦੇ ਹੀ ਭਰਾ ਦੇ ਵੱਲੋਂ ਲਗਾਏ ਗਏ ਨੇ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਉਹਨਾਂ ਦੀ ਜ਼ੁਬਾਨੀ ਜਾਣਦੇ ਹਾਂ।
ਕਾਂਤਾ ਮਜੀ।
ਕੀ ਗੱਲ ਹੋਈ?
ਗੱਲ ਕੁਛ ਨਹੀਂ, ਫੋਨ ਰਾਤੀ ਆਇਆ ਬੇਟੇ ਨੂੰ, ਮੈਨੂੰ ਤਾਂ ਫੋਨ ਨਹੀਂ ਆਇਆ। ਆਮ ਸਮੇਂ ਹਾਲ ਚਾਲ ਕਦੀ ਪੁੱਛ ਲੈਂਦੀ ਤੇ ਮੈਂ ਕੱਲ ਵੀ, ਮੈਂ ਵੀ ਨਹੀਂ ਕੀਤਾ ਤੇ ਕੱਲ ਉਹਨਾਂ ਦੀ ਐਨਵਰਸਰੀ ਸੀ, ਮੈਨੂੰ ਪਤਾ ਹੀ ਨਹੀਂ। ਮੈਂ ਆਪਣੇ ਆਪ 'ਚ ਮਸਤ ਬੱਚਿਆਂ 'ਚ ਤੇ ਬਸ ਇਹਨਾਂ ਦਾ ਫੋਨ ਆਇਆ, "ਮੰਮੀ ਉੱਠ, ਮੈਂ ਸੋ ਜਾਂਦੀ ਹਾਂ ਜਲਦੀ, ਮੈਂ ਠੀਕ ਨਹੀਂ ਰਹਿੰਦੀ।" ਤੇ ਕਦੀ ਉਹਦਾ ਫੋਨ ਆਉਣਾ, "ਮੰਮੀ ਇੰਝ ਇੰਝ ਕਰ।" ਮੈਂ ਕੋਈ ਡਰ ਨਹੀਂ, ਆਪਣੇ 'ਚ ਬਹਿ ਕੇ ਤੁਸੀਂ ਗੱਲਬਾਤ ਕਰੋ, ਘਰਾਂ 'ਚ ਬੜਾ ਕੁਛ ਹੁੰਦਾ। ਇਹੀ ਸਮਝਾਉਣਾ ਘੜੀਆਂ ਵਿੱਚ, ਘਰਾਂ 'ਚ ਬੜਾ ਕੁਛ ਹੁੰਦਾ ਤੇ ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ, ਬੱਚੇ ਵੱਡੇ ਹੋਣ ਜਾਣਗੇ ਆਪੇ। ਤੂੰ ਵੀ ਸਕੂਲੇ ਅੱਗੇ ਵੀ ਲੱਗੀ ਦੀ ਟੀਚਰ, ਹੁਣ ਵੀ ਲੱਗ ਜਾਈਂ, ਆਪੇ ਟਾਈਮ ਪਾਸ ਹੋ ਜਾਏਗਾ ਤੇਰਾ, ਕੋਈ ਡਰ ਨਹੀਂ। ਆਪਣੇ ਤੇ ਉਹਨੇ ਮਸਤ ਰਹਿਣਾ ਕਰਨਾ। ਮੈਂ ਕਿਹਾ ਤੂੰ ਮਸਤ ਰਹਿਣਾ, ਮਸਤ ਰਹਿ, ਬੜੇ ਖੁਸ਼ੀ ਸੀ, ਕੋਈ ਉਹੋ ਜਿਹੀ ਗੱਲ ਨਹੀਂ। ਬੱਚਿਆਂ ਦੀ ਸਹੁੰ ਨਹੀਂ ਖਾਂਦੀ ਤੇ ਬੱਚੇ ਕੋਲ ਹੋਵੇ ਤੇ ਉਹ ਕੁੜੀ ਇਸ ਤਰ੍ਹਾਂ ਕਰ ਲਵੇ, ਕੁੜੀ ਦਾ ਇੰਨਾ ਹੌਸਲਾ ਹੀ, ਇਹੋ ਜਿਹਾ ਕੰਮ ਉਹ ਕਰ ਹੀ ਨਹੀਂ ਸਕਦੀ। ਦੇਖੋ, ਇੰਨੇ ਸਾਲ ਉਹਨੇ ਨੌਕਰੀ ਕੀਤੀ ਹੈ, ਕਦੀ ਉਹਨੂੰ ਮੈਂਟਲ ਬਣਾਉਂਦੇ ਪਏ ਤੇ ਕਦੀ ਕੁਛ ਕਰਦੇ ਕਹਿੰਦੇ ਪਏ ਆ। ਹੈਂ, ਇੰਨੇ ਸਾਰੇ ਸਕੂਲਾਂ 'ਚ ਉਹਨੇ ਕੀਤੀ ਹੈ ਨੌਕਰੀ, ਤੇ ਜੇ ਇਹੋ ਜਿਹੀ ਹੋਵੇ ਤੇ 4 ਸਾਲ ਕੱਢੇ ਉਹਨੇ, ਜਰਾ ਮਸਾਂ ਨੇ ਅਸੀਂ ਸਮਝਾ ਹਣਾ ਹਣਾ, ਕੋਈ ਡਰ ਨਹੀਂ, ਕੁਛ ਨਹੀਂ ਹੁੰਦਾ।
ਹੈਂ, ਜਦੋਂ ਫੋਨ ਆਇਆ ਇੱਕਦਮ ਸਾਡਾ ਤਰਾਹ ਨਿਕਲ ਗਿਆ। ਕੱਲ੍ਹ ਉਹਦੀ ਐਨੀਵਰਸਰੀ ਤੇ ਇਹਨਾਂ ਨੇ ਕੀ ਕੀਤਾ? ਇਹ ਜੇਠ ਤੇ ਜਠਾਣੀ ਤੇ ਸੱਸ ਇਹਨੂੰ ਜੀਣ ਨਹੀਂ ਦਿੰਦੇ, ਜੀਣ ਨਹੀਂ ਦਿੰਦੇ। ਜੂੰ ਘਰ ਦੇ ਗਏ ਜੀਣ ਨਹੀਂ ਦਿੱਤਾ ਇਹਨੂੰ। ਆਹ ਸਮਝਾਉਂਦੇ ਰਹਿਣਾ, ਕਰਦੇ ਰਹਿਣਾ। ਇਹਨਾਂ ਨੇ ਹੀ ਰਲ ਕੇ ਕੀਤਾ ਜੋ ਕੀਤਾ ਇਹਨਾਂ ਦੋਨਾਂ ਨੇ। ਤੇ ਸੱਸ ਤੇ ਜਠਾਣੀ ਤੇ ਜੇਠ ਜਿਹੜੇ ਨਾ, ਇਹ ਹਰਾਮੀ ਕੁੱਤੇ ਹਨ। ਮੈਂ ਤਾਂ ਕਹਿੰਦੀ ਜਿਸ ਤਰ੍ਹਾਂ ਮੇਰੀ ਕੁੜੀ ਮਾਰੀ ਹੈ ਨਾ, ਇਸ ਤਰ੍ਹਾਂ ਇਹਨਾਂ ਨੂੰ ਅੰਦਰ ਕਰਕੇ ਇਹਨਾਂ ਨੂੰ ਛੱਡਣਾ ਨਹੀਂ। ਭਾਵੇਂ ਇਹ ਨੋਟ ਚਾੜਨ ਤੁਹਾਡੇ ਅੱਗੇ, ਭਾਵੇਂ ਜੋ ਮਰਜ਼ੀ ਚਾੜਨ, ਇਹਨਾਂ ਨੂੰ ਛੱਡਣਾ ਨਹੀਂ ਹੈ। ਬਸ ਮੇਰੀ ਇਹੀ ਮੰਗ ਹੈ, ਜਿਸ ਤਰ੍ਹਾਂ ਮੇਰੀ ਕੁੜੀ ਮਰੀ ਹੈ, ਇਸ ਤਰ੍ਹਾਂ ਇਹ ਵੀ ਮਰਨ ਅੰਦਰ ਹੀ ਬਹਿ ਕੇ। ਮੈਂ ਕਹਿਣਾ ਇਸ ਤਰ੍ਹਾਂ।
ਮੇਰਾ ਨਾਮ ਭਾਈ ਅਮਿਤ ਮਹਾਜਨ ਆ। ਮੇਰੀ ਸਿਸਟਰ ਵਿਆਹੀ ਦੀ ਸੀਗੇ ਇੰਦਰਾ ਕਲੋਨੀ ਦੇ ਵਿੱਚ, ਗਲੀ ਨੰਬਰ 4.5 ਕੋਈ ਇਸ ਤਰ੍ਹਾਂ ਵਾ, 4, 4.5 ਵਿੱਚ, ਹਾਂਜੀ। ਸਾਨੂੰ ਉਹਨਾਂ ਦੀ ਸੱਸ, ਮੇਰੀ ਸਿਸਟਰ ਵਿਆਹੀ ਦੀ, ਉਹਨਾਂ ਦੀ ਸੱਸ ਦਾ ਫੋਨ ਆਇਆ ਕਿ ਇਸ ਤਰ੍ਹਾਂ ਤੁਹਾਡੀ ਕੁੜੀ ਮਰ ਗਈ ਆ। ਅਸੀਂ ਕਿਹਾ ਕੁੜੀ ਕਿੱਦਾਂ ਮਰ ਗਈ? ਸੱਸ, ਉਹਦਾ ਜੇਠ, ਉਹਦੀ ਜਠਾਣੀ, ਇਹ ਤਿੰਨੇ ਆਰਾਮ ਨਾਲ ਬਹਿ ਕੇ ਚਾਹ ਪਾਣੀ ਪੀਣ ਡੇ, ਨਾ ਕਿਸੇ ਨੂੰ ਦੱਸੇ ਦਾ ਸੀ ਤੇ ਨਾ ਕੋਈ ਕੁਛ ਸੀ। ਅੱਧਾ ਹੀ ਆਰਾਮ ਨਾਲ ਬੈਠੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ ਦੀ। ਅਸੀਂ ਗਏ ਤੇ ਕਹਿੰਦੇ ਉੱਤੇ ਲੰਮੇ ਪਈ ਦੀ ਆ। ਅਸੀਂ ਗਏ ਤੇ ਉਹਨਾਂ ਨੇ ਬੈੱਡ ਦੇ ਉੱਤੇ ਲੰਮੇ ਪਾਏ ਦਾ ਸੀਗਾ। ਜਦੋਂ ਉਹਦੇ ਵੇਖਿਆ ਤੇ ਉਹਦੇ ਧੌਣ ਤੇ ਇੱਥੇ ਵੀ ਨਿਸ਼ਾਨ ਸੀ, ਇੱਥੇ ਵੀ ਨਿਸ਼ਾਨ ਸੀਗੇ, ਉਹਦੀ ਪੈਰਾਂ ਤੇ ਵੀ ਨਿਸ਼ਾਨ ਸੀ। ਉਹ ਇਹ ਜੇਠ ਜਠਾਣੀ ਨੇ ਫੜ ਕੇ ਉਹਦਾ ਗਲਾ ਨੱਪ ਕੇ ਉਹਨੂੰ ਮਾਰਿਆ ਵਾ। ਇਹ ਤਿੰਨਾਂ ਨੇ ਮਿਲ ਕੇ ਉਹਦਾ ਕਤਲ ਕੀਤਾ ਵਾ। ਸਿਰਫ ਉਹਨਾਂ ਨੂੰ ਉਹਨੇ ਹਰਾਸਮੈਂਟ ਕੀਤੇ ਦਾ ਸੀਗਾ, ਹਰਾਸਮੈਂਟ ਕੀਤੇ ਦਾ ਸੀਗਾ ਕਿ ਆਹ ਕੋਠੀ ਦੇ ਵਿੱਚੋਂ ਬਾਹਰ ਚੱਲ ਜਾਓ, ਇੱਕ ਪੁਰਾਣਾ ਕੋਈ ਘਰ ਹੈਗਾ ਕਿ ਤੁਸੀਂ ਉੱਥੇ ਚੱਲ ਜਾਓ। ਨਾ ਉਹਨਾਂ ਨੇ ਘਰ ਵਿੱਚ ਇੱਕ ਬੱਚੇ, ਛੋਟੇ ਬੱਚਿਆਂ ਦੇ ਖੇਡਣ ਤੇ ਨਾ ਪੌੜੀਆਂ ਨੂੰ ਇਹਨਾਂ ਨੇ ਰੇਲਿੰਗ ਲਾ ਦਿੱਤੀ ਅਜੇ ਤੱਕ, ਨਾ ਕੋਈ ਕੁਛ। ਇਹ ਕਿਸੇ ਪਾਸੇ ਨਾ ਗੱਲ ਮੁਕਾਂਦੀ ਸੀ, ਨਾ ਕੁਛ ਵੀ। ਇਹ ਕਹਿੰਦੀ ਵੀ ਘਰ ਦੇ ਵਿੱਚ ਬਸ ਮੇਰੀ ਚੱਲੇ, ਹੋਰ ਕੁਛ ਨਾ ਹੋਏ।
ਕਿੰਨੇ ਦੇਰ ਪਹਿਲੇ ਮੈਰਿਜ ਹੋਈ ਸੀ?
4 ਸਾਲ ਪਹਿਲੇ ਹੋਈ ਭਾਜੀ।
ਤੇ 4 ਸਾਲ ਪਹਿਲੇ ਤੁਹਾਨੂੰ ਕਦੀ ਦੱਸਿਆ ਨਾ ਕਿ ਤੰਗ
ਚਲੋ, ਸਾਨੂੰ ਮਾੜਾ ਮੋਟਾ ਜਿੱਦਾਂ ਗੱਲ ਹੋਣੀ, ਇਹ ਕਹਿਣਾ ਕਿ ਚੱਲ ਬੇਟਾ, ਏਦਾਂ ਕੋਈ ਗੱਲ ਨਹੀਂ ਹੁੰਦੀ, ਆਪਣੇ ਘਰ ਦੇ ਕੋਈ ਵੱਡੇ ਜੀ ਜੋ ਵੀ ਹੈਗੇ ਉਹਨਾਂ ਨੂੰ ਵਿੱਚ ਬਹਿ ਕੇ, ਆਪਸ ਚ ਬਹਿ ਕੇ ਜੋ ਵੀ ਕੋਈ ਫੈਸਲਾ ਹੈਗਾ ਤੁਸੀਂ ਆਪਸ ਚ ਬਹਿ ਕੇ ਕਰੀਦਾ, ਇਸ ਤਰ੍ਹਾਂ ਨਹੀਂ ਗੱਲ ਕੋਈ ਐਡਾ ਦੀ ਤੇ ਕੋਈ ਗੱਲ ਹੀ ਨਹੀਂ।
ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਇਹ ਤਿੰਨਾਂ ਦੇ ਉੱਤੇ ਜ਼ਬਰਦਸਤ ਪਰਚਾ ਹੋਏ ਕਿ ਜਿਹੜੇ ਜਿੱਦਾਂ ਸਾਡੀ ਕੁੜੀ ਇਹਨਾਂ ਨੇ ਮਾਰੀ ਹੈ, ਇਹ ਵੀ ਅੰਦਰ ਹੀ ਗਲ ਗਲ ਕੇ ਮਰਨ।
ਇਹ ਸਾਰਾ ਮਾਮਲਾ।
ਅੱਜ ਇੱਕ ਕੰਪਲੇਂਟ ਅਸੀਂ ਆਈ ਹੈ ਸਾਡੇ ਕੋਲ ਅਮਿਤ ਮਹਾਜਨ ਵੱਲੋਂ, ਜਿਹਦੇ ਵਿੱਚ ਅਮਿਤ ਮਹਾਜਨ ਦਾ ਕਹਿਣਾ ਹੈ ਕਿ ਉਹਨਾਂ ਦੀ ਸਿਸਟਰ ਜਿਹੜੇ ਹੈਗੇ ਰੁਚਿਕਾ ਮਹਾਜਨ, ਉਹਨਾਂ ਨੇ ਆਪਣੇ ਸਹੁਰਾ ਪਰਿਵਾਰ ਦੇ ਬਾਅਦ ਆਪਾਂ ਤੁਰੰਤ ਕਾਰਵਾਈ ਕਰਦੇ ਉਹਨਾਂ ਦੇ ਸਹੁਰਾ ਪਰਿਵਾਰ ਤੇ FIR register ਕੀਤੀ ਹੈ ਤੇ ਜਿਹੜੀ ਰੁਚਿਕਾ ਮਹਾਜਨ ਦੀ ਜਿਹੜੀ ਬੋਡੀ ਤੇ ਪੋਸਟਮਾਰਟਮ ਰਿਪੋਰਟ ਹੋਣ ਤੋਂ ਬਾਅਦ ਜੋ ਅਗਲਾ ਸਟੈਪ ਹੋਏਗਾ, ਉਹਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ। ਇਹ ਕੁੱਲ ਤਿੰਨ ਲੋਕਾਂ ਤੇ ਮਾਮਲਾ ਦਰਜ ਕੀਤਾ ਗਿਆ। ਇੱਕ ਰੁਚਿਕਾ ਮਹਾਜਨ ਦੀ ਜੇਠ ਹੈ, ਇੱਕ ਜੇਠਾਣੀ ਹੈ ਤੇ ਇੱਕ ਉਹਨਾਂ ਦੀ ਸੱਸ ਹੈਗੇ।